ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੂਲ ਉਦੇਸ਼ ਹੈ ਜਿਹੜਾ ਉਹ ਗੁਰਦੁਆਰਾ ਸਾਹਿਬਾਨ ਦਾ ਸੁਚੱਜਾ ਪ੍ਰਬੰਧ ਤੇ ਗੁਰਮਤਿ ਦੇ ਪ੍ਰਚਾਰ ਪ੍ਰਸਾਰ ਦਾ ਆ, ਜਿਹਦਾ ਇੱਕ ਜ਼ਰੀਆ ਜਿਹੜਾ ਆ ਉਹ ਗੁਰਬਾਣੀ ਪ੍ਰਵਾਹ ਦੇ ਪ੍ਰਸਾਰਣ ਦੇ ਸੰਬੰਧ ਦੇ ਵਿੱਚ ਆਪਾਂ ਵਿਚਾਰ ਰਹੇ ਹਾਂ। ਸੋ ਇਸ ਕਰਕੇ ਵਪਾਰਕ ਹਿੱਤਾਂ ਨੂੰ ਪਹਿਲ ਦੇਣ ਵਾਲੀ ਸੰਸਥਾ ਇਹ ਨਹੀਂ ਹੋਣੀ ਚਾਹੀਦੀ ਜਾਂ ਨਹੀਂ ਹੈ ਇਹਦੀ ਜੋ ਮੂਲ ਜਾਂ ਆਦਰਸ਼ਕ ਫਿਤਰਤ ਹੈ। ਤੇ ਆਦਰਸ਼ਕ ਹਾਲਤ ਵੀ ਇਹੀ ਬਣਦੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਇੱਕ ਅਜਿਹਾ ਪ੍ਰਬੰਧ ਬਣਾਉਣ ਨੂੰ ਤਰਜੀਹ ਦਿੱਤੀ ਜਾਣੀ ਚਾਹੀਦੀ ਹੈ ਕਿ ਜਿਹਦੇ ਵਿੱਚ ਸੰਗਤੀ ਤੌਰ ਤਰੀਕੇ ਦੇ ਨਾਲ ਗੁਰਮਤਿ ਅਨੁਸਾਰੀ ਗੁਰਬਾਣੀ ਪ੍ਰਵਾਹ ਦਾ ਪ੍ਰਸਾਰਣ ਅੱਗੇ ਹੋ ਸਕੇ, ਨਾ ਕਿ ਇਸ ਤਰ੍ਹਾਂ ਦਾ ਹੋਵੇ ਜਿਹਦੇ ਵਿੱਚ ਈਵਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੀ ਜਿਹੜੇ ਹਿੱਤ ਹੈਗੇ ਆ ਕਿਸੇ ਵੀ ਮਾਮਲੇ ਦੇ ਵਿੱਚ, ਉਹਨਾਂ ਨੂੰ ਵੀ ਪਹਿਲ ਇਸ ਮਾਮਲੇ 'ਚ ਨਹੀਂ ਦਿੱਤੀ ਜਾ ਸਕਦੀ ਸਿਧਾਂਤਾਂ ਤੇ ਉਦੇਸ਼ਾਂ ਦੇ ਉੱਪਰ। ਫਿਰ ਇੱਕ ਗੱਲ ਆ ਜਾਂਦੀ ਹੈ ਕਿ ਵਪਾਰੀਕਰਨ ਵਾਲੀ। ਇਸ ਸੰਬੰਧ ਦੇ ਵਿੱਚ ਬੜੀ ਸਪਸ਼ਟਤਾ ਦੇ ਨਾਲ ਅਸੀਂ ਇਸ ਰਿਪੋਰਟ ਦੇ ਵਿੱਚ ਵੀ ਇਹ ਗੱਲ ਦਰਜ ਕੀਤੀ ਹੈ ਕਿ ਗੁਰਬਾਣੀ ਪ੍ਰਵਾਹ ਦੇ ਪ੍ਰਸਾਰਣ ਦਾ ਵਪਾਰੀਕਰਨ ਨਹੀਂ ਹੋ ਸਕਦਾ, ਕਿਉਂਕਿ ਗੁਰਬਾਣੀ ਦਾ ਜਿਹੜਾ ਪ੍ਰਵਾਹ ਮਹਾਰਾਜ ਦੀ ਦੱਸੀ ਹੋਈ ਮਰਿਆਦਾ ਦੇ ਮੁਤਾਬਕ ਸ੍ਰੀ ਹਰਿਮੰਦਰ ਸਾਹਿਬ ਵਿਖੇ ਚੱਲਦਾ ਆ, ਉਹਦਾ ਹੀ ਵਪਾਰੀਕਰਨ ਨਹੀਂ ਹੋ ਸਕਦਾ। ਸੋ ਜਿਸ ਪ੍ਰਵਾਹ ਦਾ ਵਪਾਰੀਕਰਨ ਨਹੀਂ ਹੋ ਸਕਦਾ, ਉਸ ਪ੍ਰਵਾਹ ਦੇ ਪ੍ਰਸਾਰਣ ਦਾ ਵੀ ਜਿਹੜਾ ਆ ਉਹ ਵਪਾਰੀਕਰਨ ਨਹੀਂ ਹੋ ਸਕਦਾ। ਔਰ ਖਾਸ ਕਰਕੇ ਜਦੋਂ ਅਸੀਂ ਆਪਣਾ ਉਦੇਸ਼ ਇਹ ਮਿੱਥਦੇ ਹਾਂ ਕਿ ਉਸ ਪ੍ਰਵਾਹ ਨੂੰ ਹਰ ਜਨ ਸਧਾਰਨ ਤੱਕ, ਦੁਨੀਆ ਦੇ ਕੋਨੇ 'ਚ ਜਿੱਥੇ ਵੀ ਕੋਈ ਜਗਿਆਸੂ ਬੈਠਾ ਆ, ਉਸ ਜਗਿਆਸੂ ਤੱਕ ਇੱਕ ਨਿਸ਼ਕਾਮ ਤੇ ਗੁਰਮਤਿ ਅਨੁਸਾਰੀ ਤਰੀਕੇ ਦੇ ਵਿੱਚ ਪਹੁੰਚਦਾ ਕਰਨਾ ਆ। ਸੋ ਇਸ ਕਰਕੇ ਵਪਾਰੀਕਰਨ ਵਾਲੇ ਮਾਮਲੇ ਦੇ ਵਿੱਚ ਇਹ ਗੱਲ ਜਿਹੜੀ ਆ ਉਹ ਬਿਲਕੁਲ ਸਪਸ਼ਟ ਹੁੰਦੀ ਹੈ।